ਕਿੱਦਾਂ ਸਾਰੇ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਹੈਗੀ ਆਪਣੀ ਪਸ਼ੂ ਪਾਲਣ ਬਾਰੇ। ਆਪਾਂ ਆਏ ਹੋਏ ਹਾਂ ਕਿਸੇ ਘਰੇਲੂ ਫਾਰਮ ਤੇ, ਜਿੱਥੇ ਇਹਨਾਂ ਕੋਲ ਰੱਖੀਆਂ ਹੋਈਆਂ ਨੇ ਚਾਰ ਗਾਵਾਂ। ਅੱਜ ਆਪਾਂ ਗੱਲ ਕਰਾਂਗੇ ਗਾਵਾਂ ਬਾਰੇ ਵੀ ਗਾਵਾਂ ਰੱਖਣ ਦਾ ਫਾਇਦਾ ਜਾਂ ਨੁਕਸਾਨ ਹੈ। ਜਿਵੇਂ ਆਪਾਂ ਇਹਨਾਂ ਤੋਂ ਜਾਣਕਾਰੀ ਲੈਤੀ ਹੈ ਵੀ ਗਾਵਾਂ ਦਾ ਖਰਚਾ ਕਿੰਨਾ ਕੁ ਆ ਜਾਂਦਾ, ਇਹਨਾਂ ਗਾਵਾਂ ਦੇ ਖਰਚਾ ਕਿੰਨਾ ਆ ਜਾਂਦਾ। ਇਹਨਾਂ ਦੇ ਦੱਸਣ ਮੁਤਾਬਕ ਗਾਵਾਂ ਦਾ ਖਰਚਾ ਵੀ ਦਸ ਦਿਨਾਂ 'ਚ ਦੋ ਗੱਟੇ ਫੀਡ ਦੇ ਖਾ ਜਾਂਦੀਆਂ ਨੇ, ਮਤਲਬ ਚਾਰ ਗਾਵਾਂ। ਫੀਡ ਪਾਉਂਦੇ ਨੇਗੇ ਅੱਠ ਹਜ਼ਾਰ, ਕਾਰਗਿਲ ਦੀ ਆਉਂਦੀ ਜਿਹੜੀ, ਪੰਦਰਾਂ ਸੌ ਦਾ ਗੱਟਾ। ਦੋ ਗੱਟੇ ਦਸ ਦਿਨਾਂ 'ਚ ਤਿੰਨ ਹਜ਼ਾਰ ਦੀ ਫੀਡ, ਇੱਕ ਮਹੀਨੇ 'ਚ ਨੌ ਹਜ਼ਾਰ ਦੀ ਫੀਡ ਖਾ ਜਾਂਦੀਆਂ ਨੇ ਚਾਰੇ ਗਾਵਾਂ। ਅਤੇ ਇਹਨਾਂ ਦਾ ਹੋਰ ਖਰਚਾ ਲਾ ਲਓ ਵੀ ਦਸ ਕਿੱਲੋ ਤੂੜੀ ਲਾ ਲਓ ਇੱਕ ਗਾਂ ਦੀ, ਤਿੰਨ ਸੌ ਰੁਪਏ ਨੂੰ, ਤਿੰਨ ਰੁਪਿਆਂ ਨੂੰ ਤੀਹ ਰੁਪਏ ਦੀ ਹੋਊਗੀ, ਚਾਰ ਗਾਵਾਂ ਦੀ ਇੱਕ ਸੌ ਵੀਹ ਰੁਪਏ ਦੀ ਹੋਊਗੀ। ਉਹ ਤੋਂ ਇਲਾਵਾ ਹੀ ਉਹ ਲਾ ਲਓ ਸਾਈਲੇਜ, ਮਤਲਬ ਅਚਾਰ, ਉਹ ਵੀ ਤਿੰਨ ਰੁਪਏ ਆ, ਉਹ ਪੰਦਰਾਂ ਕਿੱਲੋ ਅਚਾਰ ਲਾ ਲਓ ਵੀ ਇੱਕ ਗਾਂ ਖਾ ਜਾਂਦੀ ਹੈ ਸੱਠ ਕਿੱਲੋ, ਇਹ ਹੋ ਗਿਆ ਇੱਕ ਸੌ ਅੱਸੀ ਰੁਪਏ ਦਾ। ਟੋਟਲ ਹੋ ਗਏ ਤਿੰਨ ਸੌ ਦਸ ਰੁਪਏ। ਅਤੇ ਚਾਲੀ ਰੁਪਏ 'ਚ ਆਪਾਂ ਫੁੱਟਫੁੱਲ ਖਰਚਾ ਲਾ ਦਿੰਦੇ ਹਾਂ ਗਾਵਾਂ ਦਾ, ਵੀ ਕਈ ਵਾਰੀ ਗਾਂ ਬਿਮਾਰ ਹੋ ਜਾਂਦੀ ਹੈ, ਕੋਈ ਬਿਜਲੀ ਵਗੈਰਾ ਦਾ ਬਿੱਲ ਜਾਂ ਡਾਕਟਰੀ ਦਾ ਡੇਲੀ ਦਾ, ਸਾਢੇ ਤਿੰਨ ਸੌ ਰੁਪਏ ਡੇਲੀ ਖਰਚਾ ਇਹਨਾਂ ਦਾ ਇਹ ਆ ਜਾਂਦਾ। ਟੋਟਲ ਅਚਾਰ ਦਾ ਆ ਗਿਆ ਇਹਦੇ ਵਿੱਚ, ਤੂੜੀ ਦਾ ਆ ਗਿਆ ਵਿੱਚ, ਬਿਜਲੀ ਵਗੈਰਾ ਦਾ ਲਾਤਾ ਆਪਾਂ ਨੇ, ਅਤੇ ਡਾਕਟਰੀ ਦਾ ਤਾਂ ਡੇਲੀ ਸਾਢੇ ਤਿੰਨ ਸੌ ਦਾ ਇੱਕ ਮਹੀਨੇ ਦਾ ਖਰਚਾ ਇਹਨਾਂ ਦਾ ਆ ਗਿਆ। ਅਤੇ ਨੌ ਹਜ਼ਾਰ ਅਤੇ ਪੰਦਰਾਂ ਸੌ, ਸਾਢੇ ਦਸ ਹਜ਼ਾਰ ਰੁਪਇਆ, ਨੌ ਹਜ਼ਾਰ ਦੀ ਖਾ ਗਈ ਫੀਡ, ਸਾਢੇ ਉੱਨੀ ਹਜ਼ਾਰ ਰੁਪਇਆ ਚਾਰ ਗਾਵਾਂ ਦਾ ਇੱਕ ਮਹੀਨੇ ਦਾ ਖਰਚਾ ਆ ਰਿਹਾ ਇਹਨਾਂ ਦਾ, ਇਹਨਾਂ ਦੇ ਦੱਸਣ ਮੁਤਾਬਕ। ਅਤੇ ਦੁੱਧ ਪਾਉਂਦੇ ਨੇ ਇਹ ਇੱਕ ਹਫ਼ਤੇ ਦਾ, ਮਤਲਬ ਦਸ ਦਿਨਾਂ ਦਾ ਦਸ ਹਜ਼ਾਰ ਰੁਪਏ ਦਾ, ਕਦੇ ਨੌ, ਸਾਢੇ ਨੌ, ਦਸ, ਦਸ ਹਜ਼ਾਰ ਦੀ ਐਵਰੇਜ ਮੰਨ ਕੇ ਚੱਲੋ, ਦਸ ਤੀਹ, ਇੱਕ ਮਹੀਨੇ ਦਾ ਤੀਹ ਹਜ਼ਾਰ ਦਾ ਦੁੱਧ ਪੈਂਦਾ ਇਹਨਾਂ ਦਾ। ਅਤੇ ਖਰਚਾ ਆਉਂਦਾ ਸਾਢੇ ਉੱਨੀ ਹਜ਼ਾਰ ਰੁਪਏ, ਦਸ ਹਜ਼ਾਰ ਪੰਜ ਸੌ ਰੁਪਇਆ ਬਚ ਰਿਹਾ ਹੈਗਾ ਇੱਕ ਮਹੀਨੇ ਦਾ ਚਾਰ ਗਾਵਾਂ ਦਾ। ਇਹਨਾਂ ਚਾਰ ਗਾਵਾਂ 'ਚ ਦੋ ਗਾਵਾਂ ਤਾਜ਼ੀਆਂ ਸੂਈਆਂ ਹੋਈਆਂ ਨੇ ਅਤੇ ਦੋ ਵਾਖੜ ਨੇ। ਐਵਰੇਜ ਇੱਕ ਗਾਂ ਦੀ ਪੱਚੀ ਸੌ ਰੁਪਏ ਇੱਕ ਗਾਂ ਬਚਾ ਕੇ ਦੇ ਰਹੀ ਹੈ ਘਰੇਲੂ। ਨਾਲੇ ਕੋਈ ਇਹ ਨਹੀਂ ਹੈਗਾ ਵੀ ਕੋਈ ਡੇਅਰੀ ਫਾਰਮਿੰਗ ਜਾਂ ਪਸ਼ੂ ਉਹ ਕਰਦੇ ਨੇਗੇ, ਇਹ ਤਾਂ ਆਪਦਾ ਘਰੇ ਵਾਸਤੇ ਰੱਖੀਆਂ ਹੋਈਆਂ ਚਾਰ, ਜ਼ਿਆਦਾ ਕੋਈ ਫਾਲਤੂ ਨਹੀਂ ਪਾਉਂਦੇ ਹੈਗੇ, ਵੀ ਆਪਦਾ ਘਰੇ ਨੇ ਤਾਂ ਵੀ ਘਰੇ ਰਹਿ ਕੇ ਵੀ ਪੱਚੀ ਸੌ ਰੁਪਇਆ ਮਹੀਨਾ ਇੱਕ ਗਾਂ ਛੱਡ ਰਹੀ ਹੈ। ਜੇ ਤਾਜ਼ੀ ਸੂਈ ਹੁੰਦੀ ਤਾਂ ਵੱਧ ਹੁੰਦੀ। ਦੋ ਤਾਜ਼ੀ ਸੂਈਆਂ ਨੇ ਇਹ 'ਚ ਅਤੇ ਦੋ ਹੈਗੀਆਂ ਨੇ ਬਾਖੜ। ਦਸ ਹਜ਼ਾਰ ਰੁਪਇਆ ਮਹੀਨਾ ਚਾਰੇ ਗਾਵਾਂ ਛੱਡ ਰਹੀਆਂ ਨੇ। ਵੀ ਇਹ ਧੰਦਾ ਵੀ ਜੇ ਕਿਸੇ ਨੇ ਆਪਦਾ ਖੇਤੀ ਦੇ ਨਾਲ ਕੋਈ ਸਹਾਇਕ ਧੰਦਾ ਚਲਾਉਣਾ ਤਾਂ ਦੋ ਚਾਰ ਗਾਵਾਂ ਜ਼ਰੂਰ ਰੱਖਣੀਆਂ ਚਾਹੁੰਦੇ ਨੇ, ਜਿਹਦੇ ਨਾਲ ਘਰ ਦਾ ਖਰਚਾ ਚੱਲੀ ਜਾਂਦਾ ਗਾ। ਘਰ ਦਾ ਖਰਚਾ ਕਿਉਂ ਦਸ ਹਜ਼ਾਰ ਰੁਪਏ ਮਹੀਨੇ ਦਾ ਆਮ ਨੋਰਮਲ ਘਰਾਂ 'ਚ ਇੰਨਾ ਕੁ ਖਰਚਾ ਹੁੰਦਾ, ਸੱਤ ਅੱਠ ਦਸ, ਇਹ ਤੋਂ ਵੱਧ ਤਾਂ ਜਿੰਨਾ ਮਰਜ਼ੀ ਕਰ ਲਓ ਆਪਦੀ ਮਰਜ਼ੀ ਨਾਲ ਤਾਂ, ਪਰ ਇੰਨਾ ਕੁ ਹੀ ਹੁੰਦਾ। ਇਹ ਵੀ ਨਾਲ ਦੋ ਚਾਰ ਗਾਵਾਂ ਰੱਖ ਲਏ ਬੰਦਾ ਤਾਂ ਆਪਦਾ ਖਰਚਾ ਚੱਲੀ ਜਾਂਦਾ, ਨਾਲ ਖੇਤੀ ਦਾ ਬੰਦਾ ਕਰੀ ਜਾਂਦਾ। ਦੋਵਾਂ ਗਾਵਾਂ ਦੀ ਕੁਆਲਿਟੀ ਦਿਖਾਉਣਾ, ਇਹ ਵੀ ਤਾਜ਼ੀ ਸੂਈ ਹੈ ਦੇਖੋ।
ਦੋਨੇ ਤਾਜ਼ੀ ਸੂਈਆਂ ਨੇ, ਉਹ ਦੋਨੇ ਵਾਕੜ ਨੇ। ਇੱਕ ਮੱਝ ਰੱਖੀ ਹੈ ਇਹਨਾਂ ਨੇ, ਵਧੀਆ ਉਹਦਾ ਦੁੱਧ ਪਾ ਕੇ ਘਰ ਦਾ ਗੁਜ਼ਾਰਾ ਕਰਦੇ ਨੇ। ਖੇਤਾਂ 'ਚ ਵੀ ਰਹਿੰਦੇ ਨੇ ਤੇ ਬਾਹਰ ਗਾਵਾਂ ਵਾਸਤੇ ਉਹ ਵੀ ਬਣਾਇਆ, ਸਵਿਮਿੰਗ ਪੂਲ ਵਗੈਰਾ ਵੀ ਬਣਾਇਆ ਹੋਇਆ ਤੇ ਫੁਹਾਰੇ ਫੂਰੇ ਲਾ ਕੇ ਵਧੀਆ ਤਰੀਕੇ ਨਾਲ ਰੱਖਦੇ ਨੇ। ਆਹ ਦੇਖੋ ਚਾਰ ਇਹਨਾਂ ਮੱਕੀ ਦਾ ਚਾਰ ਵੀ ਪਾਇਆ ਕੱਲ੍ਹ, ਦੋ ਦਿਨ ਹੋ ਗਏ। ਖਰਚਾ ਟੋਟਲ ਆ ਗਿਆ ਇਹਨਾਂ ਤੇ ਵੀਹ ਹਜ਼ਾਰ ਰੁਪਏ ਮੰਨ ਕੇ ਚੱਲੋ। ਆਮਦਨ ਦਿੰਦੀਆਂ ਨੇ ਚਾਰ ਗਾਵਾਂ ਤੀਹ ਹਜ਼ਾਰ, ਦਸ ਹਜ਼ਾਰ ਰੁਪਇਆ ਛੱਡ ਰਹੀਆਂ ਨੇ, ਇੱਕ ਗਾਂ ਪੱਚੀ ਸੌ ਰੁਪਇਆ ਛੱਡਦੀ ਹੈ। ਜੇ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ। ਆਪਾਂ ਇਹੋ ਜਿਹੇ ਵੀਡੀਓ ਜਾਣਕਾਰੀਆਂ ਵਾਲੇ ਲੈਂਦੇ ਆਵਾਂਗੇ। ਅੱਜ ਆਪਾਂ ਗਏ ਹੋਏ ਸੀ ਕਿਸੇ ਘਰੇਲੂ ਫਾਰਮ 'ਤੇ, ਜਿਹੜਾ ਇਹਨਾਂ ਨੇ ਆਪਣੇ ਘਰ ਦੇ ਗੁਜ਼ਾਰੇ ਵਾਸਤੇ ਰੱਖੇ ਹੋਏ ਨੇ ਚਾਰ ਗਾਵਾਂ। ਆਪਾਂ ਅੱਗੇ ਕਿਤੇ ਵੱਡੇ ਫਾਰਮਾਂ 'ਚ ਵੀ ਜਾਵਾਂਗੇ, ਉੱਥੇ ਜਾ ਕੇ ਵੀ ਦੱਸਾਂਗੇ ਵੀ ਕੀ ਬਚਤ ਹੈ ਕੀ ਨਹੀਂ। ਧੰਨਵਾਦ ਸਾਰਿਆਂ ਦਾ।